ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠਿਕਰੀਵਾਲ ਵਾਲਾ ਸਾਹਿਬ ਆਪਣੀ ਇੱਕ ਆਜ਼ਾਦੀ ਰਾਜਿਆਂ ਦੇ ਰਾਜ ਤੋਂ ਲੈਣ ਵਾਸਤੇ ਪ੍ਰਜਾ ਮੰਡਲ ਰਾਹੀਂ, ਅਕਾਲੀ ਲਹਿਰ ਰਾਹੀਂ, ਸਿੰਘ ਸਭਾ ਲਹਿਰ ਰਾਹੀਂ ਸਪੀਚ ਦੇ ਕੇ ਗਏ ਸੀ, ਜਿਸ ਤਹਿਤ ਉਹਨਾਂ ਦੀ ਗ੍ਰਿਫਤਾਰੀ ਹਿਦਾਇਤ ਏ ਮੁਲਕ ਪੋਹ ਅਠਾਰਾਂ ਸੌ ਚੁਰਾਸੀ ਮਹਾਰਾਜਾ ਭੁਪਿੰਦਰ ਸਿੰਘ ਨੇ ਉਹਨਾਂ ਦੇ ਉੱਤੇ ਇਲੀਗਲ ਗੈਦਰਿੰਗ ਦਾ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਗਾਲਤਾ, ਜਿੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਉਸ ਸਥਾਨ ਤੇ ਇਕੱਤਰਿਤ ਸਾਧ ਸੰਗਤ ਜੀ ਨਤਮਸਤਕ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜੋ ਕਾਨੂੰਨ ਸਰਦਾਰ ਸੇਵਾ ਸਿੰਘ ਠੀਕਰੀਵਾਲ ਤੇ ਲਾਏ ਗਏ ਸੀਗੇ, ਉਹ ਮਹਾਰਾਜਾ ਭੁਪਿੰਦਰ ਸਿੰਘ ਨੇ ਹਿਦਾਇਤ ਮੁਲਕ ਪੋਹ ਅਠਾਰਾਂ ਸੌ ਚੁਰਾਸੀ ਦੇ ਕਿ ਬਿਨਾਂ ਆਗਿਆ ਤੋਂ ਤੁਸੀਂ ਇਕੱਠੇ ਹੋ ਗਏ, ਇਹ ਇਲੀਗਲ ਗੈਦਰਿੰਗ ਹੈ। ਉਹ ਨਿਕਲੇ ਸੀਗੇ ਆਈਪੀਸੀ ਅਠਾਰਾਂ ਸੌ ਸੱਠ ਚੋਂ। ਇਹ ਕਹਿੰਦੇ ਆ, ਇਹ ਤੁਸੀਂ ਸਾਰੇ ਜਾਣਦੇ ਹੋ, ਇਹ ਸੀਆਰਪੀਸੀ ਦਾ ਧਾਰਾ ਇੱਕ ਸੌ ਚੁਤਾਲੀ ਹੈ ਤੇ ਜਿਹੜਾ ਤੁਹਾਨੂੰ ਬਿਨਾਂ ਪੇਸ਼ ਕੀਤੇ ਮੈਜਿਸਟ੍ਰੇਟ ਐਸਡੀਐਮ ਦੇ ਸਾਹਮਣੇ ਦਸਤਖਤ ਕਰਾ ਕੇ ਬਿਨਾਂ ਕਿਸੇ ਕਾਰਵਾਈ ਤੋਂ ਅੰਦਰ ਕਰ ਸਕਦਾ ਹੈ, ਉਹ ਉਸ ਸਮੇਂ ਅੰਗਰੇਜ਼ਾਂ ਨੇ ਸੀਆਰਪੀਸੀ ਦਾ ਇੱਕ ਸੌ ਸੱਤ, ਇੱਕ ਸੌ ਇਕਵੰਜਾ ਬਣਾਤਾ ਸੀਗਾ। ਔਰ ਇਸੇ ਤਰ੍ਹਾਂ ਧਾਰਾ ਇੱਕ ਸੌ ਚੁਤਾਲੀ ਆਈਪੀਸੀ ਦੀ ਸੀਗੀ, ਇੱਕ ਸੌ ਇਕਤਾਲੀ, ਇੱਕ ਸੌ ਚੌਵੀ ਏ, ਜਿਹੜੀ ਕਹਿੰਦੀ ਸੀ ਕਿ ਤੁਸੀਂ ਦੇਸ਼ ਧਰੋਹੀ ਦੇ ਇਲਜ਼ਾਮ 'ਚ ਅੰਦਰ ਹੋ ਸਕਦੇ ਹੋ। ਹੁਣ ਇਹਦੇ ਵਿੱਚ ਰੌਲਾ ਕੀ ਹੈ? ਜਿਹੜੀ ਜਮਹੂਰੀਅਤ ਹੈ, ਇੱਕ ਤਾਂ ਹੋ ਗਿਆ ਰਾਜੇ ਦਾ ਰਾਜ, ਇੱਕ ਹੋ ਗਿਆ ਆਜ਼ਾਦ ਬੰਦਿਆਂ ਦਾ ਆਜ਼ਾਦ ਮੁਲਕ, ਜਿਹਦੇ ਵਿੱਚ ਪਹਿਲਾਂ ਇੱਕ ਵਕੀਲ ਨੇ ਤੁਹਾਡੇ ਪੱਖ 'ਤੇ ਪੇਸ਼ ਹੋ ਕੇ ਜੱਜ ਦੇ ਸਾਹਮਣੇ ਜਿਹੜਾ ਤੁਹਾਡੇ ਉੱਤੇ ਕੇਸ ਲੱਗਿਆ, ਉਹਦੇ ਲਈ ਤੁਹਾਡੇ ਪੱਖ ਦੀ ਗੱਲ ਕਰਕੇ ਫਿਰ ਜੱਜ ਨੇ ਡਿਸਾਈਡ ਕਰਨਾ ਹੈ ਤੁਸੀਂ ਗੁਨਾਹਗਾਰ ਹੋ ਕਿ ਨਹੀਂ। ਉਹ ਮੁਲਕ ਆਜ਼ਾਦੀ ਦਾ ਤਾਂ ਕਹਾਉਂਦਾ ਹੈ ਕਿ ਤੁਹਾਨੂੰ ਬਿਨਾਂ ਕਚਹਿਰੀਆਂ ਤੋਂ ਉਹ ਗ੍ਰਿਫਤਾਰ ਨਹੀਂ ਕਰ ਸਕਦਾ ਹੈਗਾ। ਪਰ ਜਿਹੜੀਆਂ ਆਹ ਧਾਰਾਵਾਂ ਹੈ, ਇਹਦੇ ਵਿੱਚ ਬਿਨਾਂ ਜੱਜ ਦੇ ਤੁਹਾਨੂੰ ਚੱਕਿਆ ਜਾ ਸਕਦਾ ਹੈਗਾ। ਇਹ ਜਿਹੜੇ ਕਾਨੂੰਨ ਹੈ, ਇਹਨਾਂ ਦਾ ਇੱਕ ਬਹੁਤ ਭਿਅੰਕਰ ਰੂਪ ਵੀ ਅੱਗੇ ਆ ਗਿਆ। ਉਹਦੇ ਵਿੱਚ ਜਿਹੜਾ ਡਿਫੈਂਸ ਆਫ ਇੰਡੀਆ ਐਕਟ ਸੀਗਾ, ਜਿਹੜਾ ਦੂਜੀ ਵਿਸ਼ਵ ਜੰਗ ਦੇ ਵਿੱਚ ਲਾਗੂ ਹੋ ਗਿਆ, ਜਿਹੜਾ ਅੱਗੇ ਜਾ ਕੇ ਰਾਉਲਟ ਐਕਟ ਬਣ ਗਿਆ, ਜਿਸ ਤਹਿਤ ਜਲਿਆਂਵਾਲਾ ਬਾਗ ਹੋਇਆ, ਉਹਦੇ ਵਿੱਚ ਬਿਨਾਂ ਜੱਜ ਦੇ ਪੇਸ਼ ਕੀਤੇ ਤੁਹਾਨੂੰ ਚੱਕ ਕੇ ਅੰਦਰ ਲੈ ਜਾਂਦੇ ਸੀਗੇ। ਤੇ ਸਾਧ ਸੰਗਤ ਜੀ, ਇਹ ਜਿਹੜੇ ਕਾਨੂੰਨੇ ਕਾਨੂੰਨ ਹੈ, ਇਹਨਾਂ ਦੇ ਬਰਖਲਾਫ ਇੱਕ ਯੋਧਾ ਬੋਲਿਆ। ਉਹ ਸੀਗਾ ਕੌਣ? ਉਹ ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ, ਜਿਹਨੇ ਇੱਥੇ ਖੜ ਕੇ ਆਪਣੇ ਮਨ ਦੇ ਬਲਬਲੇ ਕੱਢ ਕੇ ਇਸ ਨਗਰ ਦੇ ਵਿੱਚ ਉਹਨੇ ਸਪੀਚ ਕੀਤੀ ਔਰ ਉਸ ਰਾਜ ਨੂੰ ਉਂਗਲ ਚੱਕ ਕੇ, ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ, ਬਾਬਰ ਤੂੰ ਹੈ ਜਾਬਰ, ਉਂਗਲ ਚੱਕ ਕੇ ਧੁੱਪੀ ਨੂੰ ਕਿਹਾ ਉਹਨਾਂ ਨੇ, ਜਿਸ ਦਾ ਨਤੀਜਾ ਸੀਗਾ ਕਿ ਉਹਨਾਂ ਨੂੰ ਅੰਦਰ ਹੋਣਾ ਪਿਆ। ਪਰ ਇਹ ਪਹਿਲਾ ਕੰਮ ਨਹੀਂ ਸੀ ਜੋ ਸਰਦਾਰ ਸੇਵਾ ਸਿੰਘ ਨੇ ਕੀਤਾ ਸੀ। ਸਰਦਾਰ ਸੇਵਾ ਸਿੰਘ ਹੋਣਾਂ ਨੇ ਉਸ ਤੋਂ ਪਹਿਲਾਂ ਸਿੰਘ ਸਭਾ ਲਹਿਰ 'ਚ ਹਿੱਸਾ ਲਿੱਤਾ। ਹੁਣ ਉਹ ਕੀ ਮੰਗ ਕਰਦੀ ਸੀ? ਜਿਹੜੇ ਮਹੰਤ ਦਾਅਵੇਦਾਰ ਗੁਰੂ ਘਰਾਂ ਦੀ ਗੋਲਕ ਦੇ ਬਣ ਗਏ ਸੀ, ਸ਼ਰਾਬ, ਕਬਾਬ, ਜੋਤਿਸ਼ ਵਿੱਦਿਆ, ਨਾਚ, ਜਿਹੜੇ ਜਾਤ ਪਾਤ ਨੂੰ ਵਖਰੇਵਾਂ ਦਿਖਾਉਣਾ, ਇਹ ਸਾਡੇ ਗੁਰੂ ਘਰਾਂ 'ਚ ਵੜ ਗਏ ਸੀਗੇ, ਤੇ ਉਹਨਾਂ ਨੂੰ ਕੱਢਣ ਵਾਸਤੇ, ਪੰਥ ਦਾ ਰਾਜ ਲਿਆਉਣ ਵਾਸਤੇ, ਸਾਨੂੰ ਗੁਰੂ ਘਰਾਂ ਨੂੰ ਆਜ਼ਾਦ ਕਰਨ ਵਾਸਤੇ ਸਿੰਘ ਸਭਾ ਲਹਿਰ 'ਚ ਉਹਨਾਂ ਨੇ ਹਿੱਸਾ ਲੈ ਕੇ ਜਿੱਤਾਂ ਪ੍ਰਾਪਤ ਕੀਤੀਆਂ, ਐਸਜੀਪੀਸੀ ਦੇ ਕਾਰਜਕਾਰੀ ਪ੍ਰਧਾਨ ਬਣੇ ਔਰ ਨਾਲ ਹੀ ਅਕਾਲੀ ਦਲ ਦੇ ਵਿੱਚ ਉਹ ਭਰਤੀ ਹੋ ਕੇ ਗਏ। ਸਾਧ ਸੰਗਤ ਜੀ, ਸਰਦਾਰ ਸੇਵਾ ਸਿੰਘ ਨੇ ਉਹ ਜਮਹੂਰੀਅਤ ਜਿਹੜੀ ਸਾਨੂੰ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਨੇ ਦਵਾਈ ਸੀ, ਉਹਦੇ ਪੱਖ 'ਤੇ ਸੰਘਰਸ਼ ਕੀਤਾ ਤੇ ਸਾਡੇ ਗੁਰੂ ਘਰਾਂ ਨੂੰ ਆਜ਼ਾਦ ਕਰਕੇ ਪੰਥ ਦੇ ਹਵਾਲੇ ਬਖਸ਼ਿਆ। ਹੁਣ ਪੰਦਰਾਂ ਸਤੰਬਰ ਨੂੰ ਅਸੀਂ ਅੰਮ੍ਰਿਤਸਰ ਇਕੱਠੇ ਹੋਵਾਂਗੇ। ਕਿਉਂ? ਕਿਉਂਕਿ ਜ਼ਾਲਮ ਭਾਰਤ ਦੀ ਸਰਕਾਰ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ, ਜਦ ਕਿ ਐਸਜੀਪੀਸੀ ਉੱਨੀ ਸੌ ਪੱਚੀ ਤੋਂ ਜਮਹੂਰੀਅਤ ਦੇ ਰੂਪ 'ਚ ਬਣੀ ਸੀ, ਉਹਦੇ ਚੋਣ ਰੱਦ ਕਰਤੇ ਹੈਗੇ ਆ। ਅੱਜ ਮਹੰਤਾਂ ਦੇ ਰੂਪ ਦੇ ਵਿੱਚ ਮਾਫੀਨਾਮੇ ਕਰਨ ਵਾਲੇ, ਬਰਗਾੜੀ ਤੇ ਗੋਲੀਆਂ ਚਲਾਉਣ ਵਾਲੇ, ਤਿੰਨ ਸੌ ਅਠਾਈ ਸਰੂਪ ਗਵਾਉਣ ਵਾਲੇ ਉਹ ਕਾਬਜ਼ ਹੈ ਤੇ ਅਸੀਂ ਜਮਹੂਰੀਅਤ ਨਾਲ ਉਹਨਾਂ ਨੂੰ ਆਪਣੇ ਘਰ 'ਚ ਸਫਾਈ ਨਹੀਂ ਕਰ ਸਕਦੇ। ਇਹ ਭਾਰਤ ਦਾ ਉੱਨੀ ਸੌ ਬਵੰਜਾ 'ਚ ਪਾਰਲੀਮੈਂਟ 'ਚ ਚੋਣ ਹੋਇਆ ਸੀ, ਅੱਜ ਉੱਨੀ ਵਾਰੀ ਉਹਦੇ ਚੋਣ ਹੋਏ, ਉੱਨੀਵੀਂ ਲੋਕ ਸਭਾ ਚੱਲਦੀ ਹੈ, ਪਰ ਤੁਹਾਡੇ ਚੋਣ ਸਿਰਫ ਅੱਠ ਵਾਰੀ ਹੋਏ ਹੈ, ਜਦ ਕਿ ਸੰਸਥਾ ਉਸ ਤੋਂ ਪਹਿਲਾਂ ਬਣੀ ਹੋਈ ਹੈ। ਸੇਵਾ ਸਿੰਘ ਠੀਕਰੀਵਾਲ ਸਾਹਿਬ ਨੇ ਇਹ ਮੁਹਿੰਮ ਚਲਾਈ ਸੀ। ਸਾਧ ਸੰਗਤ ਜੀ, ਇਹ ਜਿਹੜੇ ਕਾਰਨਾਮੇ ਹੋਏ ਆ, ਇਹਦੇ ਨਾਲ ਮੈਂ ਤੁਹਾਨੂੰ ਸਪਸ਼ਟ ਰੂਪ 'ਚ ਪੁੱਛਦਾ, ਖੜਿਆਲ ਵਾਲਿਓ, ਠੀਕਰੀਵਾਲਾ ਵਾਲਿਓ, ਸੰਗਰੂਰ ਵਾਲਿਓ, ਪੰਜਾਬ ਵਾਲਿਓ, ਪੰਥ ਵਾਲਿਓ, ਕਿ ਉਹਨਾਂ ਦਾ ਮਿਸ਼ਨ ਸੰਪੂਰਨ ਹੈ ਕਿ ਨਹੀਂ? ਮੈਨੂੰ ਤਾਂ ਨਹੀਂ ਦਿਖਦਾ। ਜੇ ਅੱਜ ਆਈਪੀਸੀ ਦੇ ਕਾਨੂੰਨ ਬਣੇ ਹੈ ਤਾਂ ਉਹ ਆਈਪੀਸੀ ਦਾ ਧਾਰਾ ਇੱਕ ਸੌ ਇਕਤਾਲੀ ਤੋਂ ਇੱਕ ਸੌ ਪੰਜਾਹ, ਹੁਣ ਜਿਹੜੀ ਆ ਭਾਰਤੀ ਨਿਆਂ ਸੰਹਿਤਾ ਉਹਦੇ ਇੱਕ ਸੌ ਅਠਤਾਲੀ ਤੋਂ ਬਵੰਜਾ ਕਾਨੂੰਨ ਬਣਾਤੇ ਹੈ, ਕੋਈ ਤਬਦੀਲੀ ਨਹੀਂ। ਸੀਆਰਪੀਸੀ ਇੱਕ ਸੌ ਸੱਤ, ਇੱਕ ਸੌ ਪੰਜਾਹ, ਇੱਕ ਸੌ ਚੁਤਾਲੀ ਹੁਣ ਬਣ ਗਏ ਹੈਗੇ ਆ ਬੀਐਨਐਸਐਸ ਦੇ ਇੱਕ ਸੌ ਬਵੰਜਾ, ਇੱਕ ਸੌ ਬਹੱਤਰ, ਇੱਕ ਸੌ ਬਹੱਤਰ। ਫਿਰ ਜਿਹੜੇ ਕਾਨੂੰਨ ਹੋਰ ਥੋਪੇ ਗਏ ਹੈ, ਉਹਦੇ ਵਿੱਚ Prevention Detection Preventive Detention Act ਉੱਨੀ ਸੌ ਪੰਜਾਹ ਦਾ, ਜਿਹੜਾ ਮਨੁੱਖੀ ਅਧਿਕਾਰਾਂ ਆਰਟੀਕਲ ਇੱਕੀ ਤੇ ਬਾਈ ਨੂੰ ਰੱਦ ਕਰਦਾ ਹੈ, ਉਹ ਲਾਗੂ ਕਰਦਾ ਹੈ। Armed Forces Special Protection Act ਉਹ ਲਾਗੂ ਕਰਦਾ ਹੈਗਾ, ਜਿਹਦੇ ਵਿੱਚ ਪੰਜਾਬ 'ਚ ਵੀ ਲਾਗੂ ਹੋਇਆ। ਉਹਦੇ ਵਿੱਚ ਫੌਜ ਕਿਸੇ ਨੂੰ ਵੀ ਗੋਲੀ ਮਾਰ ਕੇ ਖਤਮ ਕਰ ਸਕਦੀ ਹੈਗੀ ਹੈ, ਕੋਈ ਉਹਦੇ ਉੱਤੇ ਕਾਰਵਾਈ ਨਹੀਂ ਹੋਊ। ਡਿਫੈਂਸ ਆਫ ਇੰਡੀਆ ਰੂਲ ਉੱਨੀ ਸੌ ਬਾਹਠ 'ਚ ਬਣਾਤੇ, ਜਿਹੜਾ ਐਨਐਸਏ ਉਸ ਤੋਂ ਪਹਿਲਾਂ ਮੀਸਾ ਉੱਨੀ ਸੌ ਇਕਹੱਤਰ 'ਚ ਬਣਾਤਾ। ਐਮਰਜੈਂਸੀ ਦੇ ਪ੍ਰੋਵੀਜ਼ਨ ਜਿਹੜੇ ਧਾਰਾ ਚੌਦਾਂ, ਉੱਨੀ ਤੇ ਇੱਕੀ ਨੂੰ ਖਤਮ ਕਰ ਦਿੰਦੇ ਆ, ਉਹ ਵੀ ਆਪਣੇ ਸੰਵਿਧਾਨ 'ਚ ਪਾਤੇ। ਐਨਐਸਏ ਉੱਨੀ ਸੌ ਚੁਰਾਸੀ 'ਚ ਲਾਤਾ, ਉਹਦੇ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਅੰਮ੍ਰਿਤਪਾਲ ਹੁਣ ਭੁਗਤ ਰਿਹਾ, ਉਹ ਲਾਤੀ। ਟਾਡਾ ਸਾਡੇ ਉੱਤੇ ਲਾਤਾ ਉੱਨੀ ਸੌ ਪਚਾਸੀ 'ਚ, ਉਹ ਹੁਣ ਪੋਟਾ ਬਣ ਗਿਆ ਦੋ ਹਜ਼ਾਰ ਦੋ 'ਚ। ਯੂਆਪਾ ਸਾਡੇ ਸਿਰ ਤੇ ਸਿਆਪਾ, ਉਹ ਦੋ ਹਜ਼ਾਰ ਚਾਰ ਤੇ ਹੁਣ ਲੱਗ ਗਿਆ ਹੈਗਾ। ਇਹ ਸਾਰੀਆਂ ਜਿਹੜੇ ਐਕਟ ਹੈ, ਇਹਦੇ ਨਾਲ ਕਿਸੇ ਨੂੰ ਕਿਸੇ ਟਾਈਮ ਬਿਨਾਂ ਮਤਲਬ, ਬਿਨਾਂ ਜੱਜ ਦੇ ਸਾਹਮਣੇ ਪੇਸ਼ ਕੀਤੇ ਇਹ ਸਾਡੇ ਉੱਤੇ ਲਾ ਸਕਦੇ ਹੈਗੇ ਆ। ਇਹਦੇ ਇਲਾਵਾ ਸਟੇਟ ਦੇ ਗੁੰਡੇ ਐਕਟ, ਉਹ ਵੀ ਲਾਗੂ ਹੈ। ਸੋ ਹਦਾਇਤ ਮੁਲਕ ਪਟਿਆਲਾ ਉਹ ਉੱਨੀ ਸੌ ਚੁਰਾਸੀ ਸੇਵਾ ਸਿੰਘ ਠੀਕਰੀਵਾਲ ਦੇ ਉੱਤੇ ਲੱਗਿਆ। ਉਹਦੇ ਨਾਲ ਆਈਪੀਸੀ ਇੱਕ ਸੌ ਇਕਤਾਲੀ ਤੋਂ ਪੰਜਾਹ, ਅਨਲੌਫੁਲ ਅਸੈਂਬਲੀ ਰਾਇਟਿੰਗ, ਸੀਆਰਪੀਸੀ ਇੱਕ ਸੌ ਸੱਤ, ਇੱਕ ਸੌ ਚੁਤਾਲੀ, ਇੱਕ ਸੌ ਪੰਜਾਹ, ਜਿਹਦੇ ਵਿੱਚ ਤੁਹਾਨੂੰ ਜ਼ਮਾਨਤਾਂ ਪੀਸ ਬੌਂਡ ਦੇਣੇ ਪੈਂਦੇ ਆ, ਪ੍ਰੋਹਿਬਿਟਰੀ ਆਰਡਰ ਕਰਨੇ ਪੈਂਦੇ ਆ, ਅਰੈਸਟ ਵਿਦਆਊਟ ਵਾਰੰਟ ਹੋ ਸਕਦਾ ਹੈ। ਔਰ ਇਹਦੇ ਵਿੱਚ ਦਿਖਾਇਆ ਵੀ ਨਹੀਂ ਕਿ ਤੁਸੀਂ ਕੁਝ ਕੀਤਾ ਹੈ। ਬਸ ਸਰਕਾਰ ਨੂੰ ਹੋਣਾ ਚਾਹੀਦਾ ਹੈ ਕਿ ਸਾਨੂੰ ਸ਼ੱਕ ਹੈ ਕਿ ਤੁਸੀਂ ਅੱਗੇ ਕੁਝ ਕਰ ਲਓਗੇ। ਹੁਣ ਵਿਰੋਧੀ ਦੇ ਉੱਤੇ ਤਾਂ ਸਦਾ ਹੀ ਸ਼ੱਕ ਰਹਿਣਾ ਹੈਗਾ। ਫਿਰ ਇਹਦੇ ਵਿੱਚ ਆਜ਼ਾਦੀ ਤੇ ਫਰੀਡਮ ਕਿੱਥੇ ਦਿਖਦੀ ਹੈ ਤੁਹਾਨੂੰ? ਮੈਂ ਤੁਹਾਨੂੰ Armed Forces Special Protection Act, MISA, N S A, U A P A ਬਾਰੇ ਦੱਸਿਆ। ਇਹਦੇ ਵਿੱਚ ਵੀ ਇਹੀ ਹੈ, ਜਿਹੜੇ ਸਾਡੇ ਮਨੁੱਖੀ ਅਧਿਕਾਰ ਹੈ ਚੌਦਾਂ, ਆਰਟੀਕਲ ਚੌਦਾਂ, ਉੱਨੀ, ਇੱਕੀ, ਬਾਈ, ਉਹ ਸਾਰੇ ਐਮਰਜੈਂਸੀ ਦੇ ਰੱਦ ਹੋ ਜਾਂਦੇ ਆ। ਆਈਪੀਸੀ ਨੂੰ ਬੀਐਨਐਸ ਤੇ ਬੀਐਨਐਸਐਸ, ਸੀਆਰਪੀਸੀ ਨੂੰ ਬਣਾਤਾ ਹੈਗਾ। ਹੁਣ ਇਹ ਕਿਵੇਂ ਕਰਦੇ ਆ? ਇਹ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹਦੇ ਵਿੱਚ ਜਿਹੜਾ ਤੁਹਾਡੇ ਮਾਲ, ਤੁਹਾਡੇ ਜਾਨ ਦੀ ਰੱਖਿਆ ਬਿਲਕੁਲ ਦਿੱਤੀ ਹੋਈ ਹੈ ਕਿ ਕਿਸੇ ਦੀ ਜਾਨ ਮਾਲ ਤੁਸੀਂ ਨਹੀਂ ਲੈ ਸਕਦੇ। ਪਰ ਅੱਗੇ ਜਾ ਕੇ ਉਹ ਲਿਖਦੇ ਆ, ਤੁਸੀਂ ਲੈ ਸਕਦੇ ਹੋ, ਪਰ ਉਹਦੇ ਲਈ ਪਹਿਲਾਂ ਤੁਹਾਨੂੰ ਕਾਨੂੰਨ ਬਣਾਉਣਾ ਪੈਣਾ ਹੈ। ਹੁਣ ਕਾਨੂੰਨ ਦਾ ਮੁੱਖ ਧਾਰਾ ਬਣਾਉਂਦੀ ਹੈ। ਜਿਹੜੇ ਸਾਰੇ ਕਾਨੂੰਨ ਬਣੇ ਹੈ, ਜਿਹੜੇ ਤੁਹਾਡੇ ਜਾਨ ਤੇ ਮਾਲ ਦੇ ਉੱਤੇ, ਤੁਹਾਡੇ ਫਰੀਡਮ ਦੇ ਉੱਤੇ ਹਮਲਾ ਕਰਦੇ ਆ, ਉਹ ਸੰਵਿਧਾਨ ਕਿਹੋ ਜਿਹੀ ਸੰਵਿਧਾਨ ਹੈ ਇਹ ਜਿਹੜੀ ਉਹਨੂੰ ਆਗਿਆ ਦੇ ਦਿੰਦੀ ਹੈ ਕਾਨੂੰਨ ਤਹਿਤ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ? ਫਿਰ ਲਾਗੂ ਕਿਹਦੇ ਤੇ ਹੁੰਦੇ ਆ? ਸਿੱਖਾਂ ਤੇ। ਜਿਹੜਾ ਐਨਐਸਏ ਹੈ, ਉਹ ਯੂਪੀ ਦੇ ਵਿੱਚ ਜਿਹੜੇ ਗਊ ਹੱਤਿਆ ਵਾਲੇ ਕੇਸ ਆ, ਉਹਨਾਂ ਤੇ ਐਨਐਸਏ ਲਾਈ ਜਾਂਦੇ ਆ। ਸਾਧ ਸੰਗਤ ਜੀ, ਇਹਦਾ ਮਤਲਬ ਜੋ ਤੁਹਾਡੇ ਮਨ 'ਚ ਆਏ ਸਰਕਾਰਾਂ ਦੇ, ਉਹਨੂੰ ਤੁਸੀਂ ਚੱਕ ਲਓਗੇ, ਫਿਰ ਆਜ਼ਾਦੀ ਕਿੱਥੇ ਹੈ? ਤੇ ਜਿਹੜੀ ਆਰਟੀਕਲ ਬਾਈ ਹੈ, ਉਹ ਕਹਿੰਦੀ ਹੈ ਕਿ ਤੁਸੀਂ ਪ੍ਰੀਵੈਂਟਿਵ ਡਿਟੈਂਸ਼ਨ, ਸੱਤ ਇਕਵੰਜਾ, ਇਹ ਹੋਰ ਐਨਐਸਏ, ਯੂਆਪਾ, ਉਹ ਕਾਨੂੰਨ ਅਧੀਨ ਤੁਸੀਂ ਕਾਨੂੰਨ ਬਣਾ ਕੇ ਤੁਸੀਂ ਕਰ ਸਕਦੇ ਹੋ, ਨਹੀਂ ਤੁਸੀਂ ਨਹੀਂ ਕਰ ਸਕਦੇ। ਹੁਣ ਸਾਡੇ ਤਾਂ ਸਾਰੇ ਇਸੀ ਸ਼ੱਕ ਤੇ ਚੱਕੇ ਜਾਂਦੇ, ਫਿਰ ਕਿਹੋ ਜਿਹੀ ਸੰਵਿਧਾਨ ਹੈ? ਸਾਧ ਸੰਗਤ ਜੀ, ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਐਨਐਸਏ ਸੀਆਰਪੀਸੀ ਇੱਕ ਸੌ ਸੱਤ, ਇੱਕ ਸੌ ਪੰਜਾਹ, ਸੱਤ ਪੰਜਾਹ ਜਿਹਨੂੰ ਕਹਿੰਦੇ ਆ, ਟਾਡਾ ਤੇ ਏਐਫਐਸਪੀਏ, ਉਹ ਤਕਰੀਬਨ ਇੱਕ ਲੱਖ ਸਿੱਖ ਚੱਕਿਆ ਗਿਆ। ਤੁਸੀਂ ਸਾਰੇ ਚੱਕੇ ਗਏ ਸੀ ਜਦ ਚੁਰਾਸੀ ਹੋਇਆ। ਤੁਹਾਡੀਆਂ ਅਰੈਸਟ ਪਾਤੀਆਂ, ਕਾਰਨ ਕੋਈ ਨਹੀਂ ਦੱਸਿਆ, ਨਾ ਤੁਹਾਨੂੰ ਜੱਜਾਂ ਦੇ ਸਾਹਮਣੇ ਪੇਸ਼ ਕੀਤਾ, ਬਸ ਕੈਦ ਕਰ ਲੈਣਾ, ਉਹ ਤਾਂ ਸਜ਼ਾ ਵੈਸੇ ਹੀ ਹੈ। ਬਿਨਾਂ ਕਿਸੇ ਕੇਸ ਤੋਂ, ਬਿਨਾਂ ਕਿਸੇ ਪ੍ਰੂਫ ਤੋਂ, ਜੱਜਾਂ ਦੇ ਸਾਹਮਣੇ ਬਿਨਾਂ ਪੇਸ਼ ਕੀਤੇ ਸਜ਼ਾ ਇਹ ਪੂਰੀ ਪੰਥ ਨੂੰ ਲਾਤੀ, ਸਿੱਖਾਂ ਨੂੰ ਚੱਕ ਚੱਕ ਕੇ ਅੰਦਰ ਕਰਤਾ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਇਲੀਗਲ ਪਰਮਿਸ਼ਨ ਦਿਖਾਈਆਂ, ਕਿਉਂਕਿ ਉਹ ਪੁਲਿਸ ਚੱਕ ਸਕਦੀ ਹੈ, ਉਹ ਜਵਾਬ ਦੇਣੀ ਹੈ, ਉਹਨੇ ਜੱਜ ਦੇ ਸਾਹਮਣੇ ਪੇਸ਼ ਨਹੀਂ ਕਰਨਾ। ਇਹ ਜਿਹੜਾ ਕੰਮ ਹੁਣ ਹੋ ਰਿਹਾ ਹੈ, ਇਹ ਮੈਨੂੰ ਦੱਸੋ, ਇਹ ਤਾਂ ਇੱਕ ਕਾਨੂੰਨ ਨੂੰ ਟੈਰਰਿਸਟ ਦੇ ਰੂਪ ਦੇ ਵਿੱਚ ਵਰਤ ਰਹੇ ਹੈ। ਉੱਨੀ ਸੌ ਪਚਾਸੀ ਚ ਇਕਾਹਠ ਹਜ਼ਾਰ ਅੱਠ ਸੌ ਤਰਤਾਲੀ ਅਰੈਸਟਡ ਹੋਏ, ਉਹਦੇ ਵਿੱਚੋਂ ਛੇ ਸੌ ਛੱਬੀ ਦੀ ਅਦਾਲਤਾਂ ਦੇ ਵਿੱਚ ਸਜ਼ਾ ਹੋਈ ਹੈ। ਯਾਰ, ਇਹ ਤਾਂ ਮਤਲਬ ਇੱਕ ਪਰਸੈਂਟ ਤੋਂ ਵੀ ਘੱਟ ਹੈ। ਇਹਦਾ ਮਤਲਬ ਤੁਸੀਂ ਇਹ ਕਾਨੂੰਨ ਆਪਣੇ ਆਪ 'ਚ ਇੱਕ ਸਜ਼ਾ ਦੇ ਰੂਪ 'ਚ ਵਰਤ ਰਹੇ ਹੋ। ਕਿਹਦੇ ਤੇ ਵਰਤ ਰਹੇ ਹੋ? ਘੱਟ ਗਿਣਤੀਆਂ ਦੇ ਉੱਤੇ। ਯੂਆਪਾ ਤਹਿਤ ਸਤਾਨਵੇਂ ਪਰਸੈਂਟ ਜਿਹੜੇ ਫੜੇ ਜਾਂਦੇ ਆ, ਉਹਨਾਂ ਦੇ ਕੇਸ ਅਦਾਲਤਾਂ 'ਚ ਰੱਦ ਹੋ ਜਾਂਦੇ ਆ। ਤਿੰਨ ਪਰਸੈਂਟ ਤਿੰਨ ਪਰਸੈਂਟ ਯੂਆਪਾ 'ਚ ਜੱਜ ਕਹਿੰਦੇ ਆ ਕਿ ਜਾਇਜ਼ ਕੇਸ ਤੁਸੀਂ ਪਾਇਆ। ਫਿਰ ਇਹ ਕਿਹਦੇ ਲਈ ਵਰਤਿਆ ਜਾ ਰਿਹਾ? ਇਹ ਉਹੀ ਚੀਜ਼ ਲਈ ਵਰਤਿਆ ਜਾ ਰਿਹਾ ਜਿਹੜੀ ਭੁੱਪੀ, ਪਟਿਆਲੇ ਵਾਲਾ ਭੁੱਪੀ ਨੇ ਜ਼ਬਰ ਕਰਕੇ ਇਸ ਪਿੰਡ ਤੇ ਦਿੱਤੀ ਸਪੀਚ ਖੜਿਆਲ 'ਚ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਦੇ ਉੱਤੇ ਜ਼ਬਰ ਕੀਤਾ। ਉਹ ਅੱਜ ਜਿਉਂਦਾ, ਇਹ ਦੇਸ਼ 'ਚ ਜਿਉਂਦਾ। ਤੇ ਬਰਨਾਲੇ ਦੀ ਵੈਬਸਾਈਟ ਦੇਖ ਲਓ, ਆਜ਼ਾਦੀ ਘੁਲਾਟੀਆਂ ਦੇ ਵਿੱਚ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਦਾ ਨਾਮ ਸਰਕਾਰ ਦੀ ਵੈਬਸਾਈਟ ਤੇ ਆਇਆ ਹੋਇਆ। ਪਰ ਜੋ ਉਹਦੇ ਨਾਲ ਬੀਤਿਆ, ਅੱਜ ਸਿੱਖਾਂ, ਮੁਸਲਮਾਨਾਂ, ਕ੍ਰਿਸਚਨਾਂ ਨਾਲ ਬੀਤ ਰਿਹਾ। ਫਿਰ ਮੈਨੂੰ ਦੱਸੋ, ਇਹ ਕਿਹੜੀ ਆਜ਼ਾਦੀ ਹੈ? ਜੇ ਤੁਹਾਨੂੰ ਲੱਗਦਾ ਹੈ ਕਿ ਇਹ ਇਕੱਲਾ ਪੰਜਾਬ 'ਚ ਹੋ ਰਿਹਾ, ਨਾਰਥ ਈਸਟ, ਨਾਗਾਲੈਂਡ, ਮਨੀਪੁਰ ਦੇ ਵਿੱਚ ਆਫਸਪਾ ਤੇ ਪੀਐਫਏ ਅਧੀਨ ਬੀਬੀਆਂ ਦੀ ਬੇਪਤੀਆਂ ਰੇਪ, ਟੌਰਚਰ ਉੱਨੀ ਸੌ ਅਠਵੰਜਾ ਤੋਂ ਹੀ ਚੱਲ ਰਿਹਾ ਹੈ। ਕਿਹੜੇ ਕਾਨੂੰਨ ਤਹਿਤ? ਆਹੀ ਕਾਨੂੰਨ ਜਿਹਦੇ ਮਗਰ ਖੜਿਆਲ 'ਚ ਕਾਨਫਰੰਸ ਕਰਕੇ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਨੇ ਸ਼ਹਾਦਤ ਦਿੱਤੀ ਹੈ। ਜੰਮੂ ਕਸ਼ਮੀਰ ਪਬਲਿਕ ਸੇਫਟੀ ਐਕਟ, ਉਹਦੇ ਵਿੱਚ ਕਿੰਨੇ ਬੇਅੰਤ ਕਸ਼ਮੀਰੀ ਮੁਸਲਿਮਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੋਇਆ ਹੈ। ਜਿਹੜੀ ਸੁਪਰੀਮ ਕੋਰਟ ਹੈ, ਯੂਨਾਈਟਿਡ ਨੇਸ਼ਨ ਹੈ, ਉਹਨੇ ਕਿਹਾ ਕਿ ਇਹਨੂੰ ਰੱਦ ਕਰੋ, ਪਰ ਇਹ ਨਹੀਂ ਕਰਦੇ। ਹੁਣ ਆਜ਼ਾਦੀ ਦੇ ਸਮੇਂ ਜਵਾਹਰ ਲਾਲ ਨਹਿਰੂ ਕੀ ਕਹਿੰਦਾ? ਕਹਿੰਦਾ, "We must remember that this Preventive Detention Act, it is an extraordinary measure and should not become a normal feature of the law of land." ਕਹਿੰਦਾ ਕਿ ਇਹ ਪ੍ਰੀਵੈਂਟਿਵ ਡਿਟੈਂਸ਼ਨ ਜਿਹੜੀ